ਕੀ ਨਾਮ ਸੀਗਾ ਤੇ ਕਦੋਂ ਗਿਆ ਸੀ ਤੁਹਾਡਾ ਬ੍ਰਦਰ ਤੇ ਕਿੰਨੇ ਭੈਣ ਭਰਾ ਸੀ?
ਭਰਾ ਦਾ ਨਾਮ ਨਵਜੋਤ ਸਿੰਘ ਸੀ। ਸਤਾਰਾਂ ਨਵੰਬਰ ਨੂੰ ਗਿਆ, ਪੁੱਜਿਆ ਤੋਂ ਦੋ ਦਿਨ ਬਾਅਦ। ਅਸੀਂ ਦੋ ਭੈਣਾਂ ਦਾ ਇਕਲੌਤਾ ਭਰਾ ਸੀ। ਹੁਣ ਅਸੀਂ ਸਰਕਾਰ ਨੂੰ ਇਹੀ ਕਹਿੰਦੇ ਕਿ ਉਹਦੀ ਅੰਤਿਮ ਰਸਮਾਂ ਲਈ ਉਹਦੀ ਡੈੱਡ ਬੋਡੀ ਮੰਗਾਈ ਜਾਵੇ ਇੱਥੇ।
ਕੀ ਘਟਨਾ ਵਾਪਰੀ ਉੱਥੇ? ਐਕਸੀਡੈਂਟ ਹੋਇਆ ਕੋਈ ਜਾਂ ਕੀ, ਤੁਹਾਨੂੰ ਕਿੱਦਾਂ ਖਬਰ ਪਤਾ ਲੱਗੀ?
ਉਹਦਾ ਇੱਕ ਦਿਨ ਫੋਨ ਨਹੀਂ ਆਇਆ ਤੇ ਫੋਨ ਕੀਤਾ ਜਿਹਨਾਂ ਦੇ ਕੋਲੋਂ ਰਹਿੰਦਾ, ਉਹ ਕਹਿੰਦੇ ਕਿ ਉਹਦਾ ਐਕਸੀਡੈਂਟ ਹੋ ਗਿਆ ਵਾ। ਤੇ ਪਰ ਸਾਨੂੰ ਇਹ ਗੱਲ ਨਹੀਂ ਦੱਸਦੇ ਪਏ ਸੀ ਕਿ ਉਹ ਥਾਂ ਤੇ ਇੱਦਾਂ ਮੁੱਕ ਗਿਆ ਵਾ।
ਹਮ।
ਕੱਲ੍ਹ ਦੋ ਕੁ ਵਜੇ ਫਿਰ ਫੋਨ ਕੀਤਾ ਤੇ ਫਿਰ ਸਾਨੂੰ ਪਤਾ ਲੱਗਾ। ਉਹਨਾਂ ਨੇ ਦੱਸਿਆ ਕਿ ਟਰਾਲੇ ਤੇ ਇੱਦਾਂ ਸਵੇਰੇ ਕੰਮ ਤੇ ਘਰੋਂ ਨਿਕਲਿਆ, ਸਹੀ ਨਿਕਲਿਆ, ਗੱਲਬਾਤ ਹੋਈ ਆ। ਜਦੋਂ ਉੱਥੇ ਪਤਾ ਨਹੀਂ ਰਸਤੇ 'ਚ ਕੀ ਹੋਇਆ, ਰੱਬ ਜਾਣਦਾ ਕਿ ਵੀ ਝੋਕ ਲੱਗੀ ਕਿ ਕੀ ਹੋਇਆ ਵਾ, ਟਰਾਲਾ ਪਲਟ ਗਿਆ, ਦੋ ਪਲਟੀਆਂ ਖਾਧੀਆਂ, ਥਾਂ ਤੇ ਮੁੱਕ ਗਿਆ।
ਰੁਜ਼ਗਾਰ ਵਾਸਤੇ ਕਿੱਥੇ ਗਿਆ ਸੀ?
ਰੁ- ਰੁਜ਼ਗਾਰ ਲਈ ਦੁਬਈ ਗਿਆ ਸੀ। ਉੱਥੇ ਜਾ ਕੇ ਉਹਨੇ ਆਪਣਾ ਲਾਇਸੈਂਸ ਵੀ ਅਪਲਾਈ ਕੀਤਾ, ਲਾਇਸੈਂਸ ਵੀ ਬਣ ਗਿਆ ਸੀ ਉਹਦਾ।
ਤੁਸੀਂ ਕਿੰਨੇ ਭੈਣ ਭਰਾ?
ਅਸੀਂ ਦੋ ਭੈਣਾਂ, ਦੋ ਭੈਣਾਂ ਦਾ ਇਕਲੌਤਾ ਭਰਾ ਸੀ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ, ਸਰਕਾਰ ਨੂੰ?
ਸਰਕਾਰ ਨੂੰ ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਉਹਦੀ ਡੈੱਡ ਬੋਡੀ ਜਲਦੀ ਮੰਗਾਈ ਜਾਵੇ ਕਿ ਉਹਦਾ ਅੰਤ ਵਿੱਚ ਅਸੀਂ ਉਹਦਾ ਮੂੰਹ ਦੇਖ ਲਈਏ ਤੇ ਸਾਰੀਆਂ ਰਸਮਾਂ ਅਸੀਂ ਕਰੀਏ ਉਹਦੀਆਂ। ਇਹੀ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ ਜੋ ਪਵਿੱਤਰ ਨਗਰੀ SultanpurLodhi, ਜਿੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਆਪਣੀ ਜ਼ਿੰਦਗੀ ਦੇ ਪੰਦਰਾਂ ਸਾਲ ਦੇ ਕਰੀਬ ਸਮਾਂ ਇਸ ਧਰਤੀ ਤੇ ਗੁਜ਼ਾਰਨ ਕੀਤਾ। ਇੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਵੀ ਹਨ। ਮੇਨ ਸਥਾਨ ਸੱਚਖੰਡ ਦਰਬਾਰ ਗੁਰਦੁਆਰਾ ਸ੍ਰੀ ਬੇਰ ਸਾਹਿਬ ਹੈ। ਉਸ ਸਥਾਨ ਤੇ ਦਾਸ ਬਤੌਰ ਗ੍ਰੰਥੀ ਸਿੰਘ ਦੀ ਡਿਊਟੀ ਨਿਭਾ ਰਿਹਾ ਹੈ। ਜੋ ਇਹ ਗੁਰੂ ਨਾਨਕ ਪਾਤਸ਼ਾਹ ਦੀ ਪਵਿੱਤਰ ਨਗਰੀ ਦੇ ਵਿੱਚ ਭਾਈ ਸ਼ਿੰਗਾਰਾ ਸਿੰਘ ਜੀ, ਜੋ ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪਾਵਨ ਸਥਾਨਾਂ ਤੇ ਅਖੰਡ ਪਾਠੀ ਸਿੰਘ ਦੀ ਡਿਊਟੀ ਨਿਭਾਉਂਦੇ ਹਨ, ਉਹਨਾਂ ਦੇ ਹੋਣਹਾਰ ਝੰਗੀ ਸਿੰਘ ਭਾਈ ਨਵਜੋਤ ਸਿੰਘ ਜੀ, ਜਿਨ੍ਹਾਂ ਦੀ ਉਮਰ ਪੱਚੀ ਸਾਲ ਸੀ। ਸੋ ਦੋ ਹਜ਼ਾਰ ਚੌਵੀ ਦੇ ਵਿੱਚ ਨਵੰਬਰ ਮਹੀਨੇ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਇਸ ਧਰਤੀ ਤੇ ਜੋ ਹਰ ਸਾਲ ਹੀ ਪ੍ਰਕਾਸ਼ ਗੁਰਪੁਰਬ ਸਮੁੱਚਾ ਪੰਥ ਚੜ੍ਹਦੀ ਕਲਾ ਤੇ ਸ਼ਰਧਾ ਭਾਵਨਾ ਨਾਲ ਮਨਾਉਂਦੇ ਹਨ। ਸੋ ਗੁਰਪੁਰਬ ਦੌਰਾਨ ਭਾਈ ਨਵਜੋਤ ਸਿੰਘ ਨੇ ਅਨੇਕ ਸੇਵਾਵਾਂ ਨਿਭਾਈਆਂ ਤੇ ਉਸ ਤੋਂ ਉਪਰੰਤ ਜਿਸ ਤਰ੍ਹਾਂ ਭਾਈ ਸਾਹਿਬ ਦੱਸਦੇ ਹਨ ਕਿ ਸਤਾਰਾਂ ਨਵੰਬਰ ਨੂੰ ਉਹ ਦੁਬਈ ਰੋਜੀ ਰੋਟੀ ਕਮਾਉਣ ਵਾਸਤੇ, ਕਿਉਂਕਿ ਅੱਜ ਕੱਲ੍ਹ ਇਹ ਲੋਕਾਂ ਦੀ ਇੱਥੇ ਮਜਬੂਰੀ ਬਣੀ ਹੈ, ਕਿਉਂਕਿ ਜੇ ਬੱਚੇ ਇੱਥੇ ਰਹਿੰਦੇ ਹਨ ਤੇ ਇੱਥੇ ਜੋ ਨਸ਼ੇ ਦੀ ਵੀ ਦਲਦਲ ਬਹੁਤ ਚੱਲ ਰਹੀ ਹੈ। ਸੋ ਪੜ੍ਹੇ ਲਿਖੇ ਹੋਣ ਦੇ ਕਾਰਨ ਇੱਥੇ ਨਾ ਕੋਈ ਨੌਕਰੀ, ਨਾ ਕੋਈ ਹੋਰ ਕਾਰੋਬਾਰ, ਮਜਬੂਰੀ ਖਾਤਰ ਮਾਪਿਆਂ ਨੂੰ ਵੀ ਤੇ ਬੱਚਿਆਂ ਨੂੰ ਵੀ ਇਹ ਵਿਦੇਸ਼ ਜਾਣ ਦੀ ਜ਼ਰੂਰਤ ਪੈਂਦੀ ਹੈ। ਇਸੇ ਤਰ੍ਹਾਂ ਨਵਜੋਤ ਸਿੰਘ ਉਹ ਵਿਦੇਸ਼ ਦੀ ਧਰਤੀ ਤੇ ਦੁਬਈ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਗਿਆ ਸੀ, ਆਪਣੇ ਜੀਵਨ ਨੂੰ ਹੋਰ ਸੁਚਾਰੂ ਢੰਗ ਦੇ ਨਾਲ ਚਲਾਉਣ ਵਾਸਤੇ, ਆਪਣੇ ਮਾਤਾ ਪਿਤਾ ਨੂੰ ਸੁੱਖ ਦੇਣ ਵਾਸਤੇ ਗਿਆ ਸੀ, ਪਰ ਅਕਾਲ ਪੁਰਖ ਵਾਹਿਗੁਰੂ ਨੇ ਇੱਥੇ ਕੁਝ ਹੋਰ ਹੀ ਮਨਜ਼ੂਰ ਸੀ। ਸੋ ਸੜਕ ਹਾਦਸੇ ਦੇ ਵਿੱਚ ਜੋ ਟਰੱਕ ਦਾ ਐਕਸੀਡੈਂਟ ਹੋਣ ਕਾਰਨ ਨਵਜੋਤ ਸਿੰਘ ਦੀ, ਸੋ ਦੱਸਿਆ ਜਾਂਦਾ ਜਿਸ ਤਰ੍ਹਾਂ ਪਰਸੋਂ ਕੁ ਦੇ ਕਰੀਬ ਸੜਕ ਹਾਦਸੇ ਦੇ ਵਿੱਚ ਦੁਬਈ ਵਿੱਚ ਮੌਤ ਹੋ ਗਈ। ਇੱਕ ਉਹਨਾਂ ਦੇ ਨਾਲ ਹੋਰ ਵੀ ਨਾਲ ਕੰਡਕਟਰ ਸੀ, ਉਸ ਦੀ ਵੀ ਇਸ ਹਾਦਸੇ ਦੌਰਾਨ ਮੌਤ ਹੋ ਗਈ ਆ। ਸਰਕਾਰ ਪਾਸੋਂ ਮੰਗ ਕਰਦੇ ਹਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਦਰ ਘਰ ਦੇ ਸੇਵਾ ਹੋਣ ਦੇ ਸੇਵਾਦਾਰ ਹੋਣ ਦੇ ਨਾਤੇ ਕਿ ਇਹਨਾਂ ਦੇ ਜੋ ਬੱਚੇ ਦੀ ਡੈੱਡ ਬੋਡੀ ਹੈ, ਸੋ ਇਹਨਾਂ ਪਾਸ ਉਪਰਾਲਾ ਕਰਕੇ, ਉਦਮ ਕਰਕੇ ਇੱਥੇ ਇੰਡੀਆ ਦੀ ਧਰਤੀ ਤੇ ਲਿਆਂਦੀ ਜਾਵੇ। ਸੋ ਬੱਚੇ ਦਾ ਉਹਨਾਂ ਦੇ ਮਾਤਾ ਪਿਤਾ, ਹੋਰ ਸਾਕ ਸਨੇਹੀ ਭੈਣ ਭਾਈ ਸੋ ਅੰਤਮ ਦਰਸ਼ਨ ਕਰ ਸਕਣ ਤੇ ਜੋ ਉਹਨਾਂ ਦਾ ਜੋ ਅੰਤਮ ਸੰਸਕਾਰ ਹੈ ਆਪਣੇ ਹੱਥੀਂ ਕਰ ਸਕਣ। ਤੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਵੀ ਅਰਦਾਸ ਬੇਨਤੀ ਕਰਦੇ ਹਾਂ ਕਿ ਮਹਾਰਾਜ ਕਿਰਪਾ ਕਰਿਓ, ਇਹ ਜੋ ਭਾਣਾ ਹੈ ਅਕਹਿ ਤੇ ਸਹਿ ਹੈ, ਕਿਉਂਕਿ ਮੰਨਣਾ ਤੇ ਬਹੁਤ ਔਖਾ ਹੈ, ਕਹਿ ਦੇਣਾ ਸੌਖਾ ਹੈ, ਪਰ ਅਕਾਲ ਪੁਰਖ ਵਾਹਿਗੁਰੂ ਇਹ ਸਾਰਾ ਪਰਿਵਾਰ ਹੀ ਬਾਣੀ ਬਾਣੀ ਦੇ ਨਾਲ ਜੁੜਿਆ ਵਾ, ਬਾਣੀ ਪੜ੍ਹਨ ਵਾਲੇ ਆ। ਅਕਾਲ ਪੁਰਖ ਕਿਰਪਾ ਕਰੇ, ਇਹਨਾਂ ਨੂੰ ਬਾਣੀ ਦੇ ਨਾਲ ਜੋੜ ਕੇ, ਬਾਣੀ ਦਾ ਧਰਵਾਸਾ ਦੇ ਕੇ ਮਹਾਰਾਜ ਇਸ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ ਤੇ ਉਸ ਵਿਛੜ ਚੁੱਕੀ ਆਤਮਾ ਨੂੰ ਆਪਣੇ ਚਰਨਾਂ ਦਾ ਨਿਵਾਸ ਬਖਸ਼ਿਸ਼ ਕਰਨ। ਜੰਗੀ ਸਿੰਘ ਇੱਥੇ ਰਹਿੰਦਿਆਂ ਵੀ ਗੁਰੂ ਨਾਨਕ ਪਾਤਸ਼ਾਹ ਦੇ ਦਰਬਾਰ ਤੇ ਅੰਮ੍ਰਿਤ ਵੇਲੇ, ਸੰਧਿਆ ਟਾਈਮ, ਜਦੋਂ ਵੀ ਸਮਾਂ ਮਿਲਣਾ, ਆਪਣਾ ਕਾਰੋਬਾਰ ਵੀ ਕਰਨਾ ਤੇ ਗੁਰੂ ਨਾਨਕ ਪਾਤਸ਼ਾਹ ਦੇ ਦਰ ਘਰ ਜਾ ਕੇ ਅਨੇਕ ਪ੍ਰਕਾਰ ਦੀਆਂ ਸੇਵਾਵਾਂ, ਚੰਦੋਆ ਬੰਨ੍ਹਣ ਦੀਆਂ, ਰੁਮਾਲੇ ਸਾਹਿਬ ਸੈੱਟ ਪ੍ਰੈਸ ਕਰਨ ਦੀਆਂ, ਸੋ ਝਾੜੂ ਦੀਆਂ ਸੇਵਾ, ਦਰੀਆਂ ਝਾੜਨ ਦੀਆਂ ਸੇਵਾ, ਬੇਅੰਤ ਪ੍ਰਕਾਰ ਦੀਆਂ ਸੇਵਾ ਨਿਮਾਣੇ ਨਿਤਾਣੇ ਹੋ ਕੇ ਬੜੇ ਹੀ ਨਰਮਾਈ ਦੇ ਨਾਲ ਗੁਰੂ ਘਰ ਵਿੱਚ ਨਿਭਾਇਆ ਕਰਦੇ ਸੀ। ਸੋ ਦਾਸ ਦੇ ਨਾਲ ਵੀ ਬੱਚੇ ਦਾ ਬਹੁਤ ਜ਼ਿਆਦਾ ਪਿਆਰ ਸੀ। ਸੋ ਫੇਰ ਤੋਂ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਆਪਾਂ, ਕਿਉਂਕਿ ਸੰਗਤ ਜੀ ਅਰਦਾਸ ਬੇਨਤੀ ਹੀ ਕਰ ਸਕਦੇ ਹਾਂ ਕਿ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਿਓ, ਉਸ ਵਿਛੜ ਚੁੱਕੀ ਆਤਮਾ ਨੂੰ ਚਰਨਾਂ ਦਾ ਨਿਵਾਸ ਬਖਸ਼ਿਓ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।